ਸਾਰੀ ਉਰਿਜਨਲ ਆ ਵੀਰੇ, ਬੰਪਰ ਟੂ ਬੰਪਰ ਆ, ਚਾਹੇ ਬੰਦਾ ਏਜੰਸੀ 'ਚ ਚੈੱਕ ਕਰਾ ਕੇ ਆ ਜੇ।
ਅੱਛਾ।
ਪੱਕੇ ਨੰਬਰ ਦੀ ਆ। PB 44 ਆਪਣੇ ਸੁਨਾਮ ਸ਼ਹਿਰ ਦਾ ਨੰਬਰ ਆ ਜੀ।
ਠੀਕ ਹੈ।
ਬੋਨਟ, ਮੂਹਰਲੇ ਫੈਂਡਰ, ਬੰਪਰ, ਇਹ ਸਾਰੀ ਗੱਡੀ ਸੀਲਡ ਆ ਜੀ ਨਾਲੇ।
ਅੱਛਾ।
ਸਾਰੀ ਉਰਿਜਨਲ ਆ, ਬੰਪਰ ਟੂ ਬੰਪਰ। ਲਾਏ ਵੀ ਨਵੇਂ ਨੇ ਜੀ।
ਬਈ ਆ ਕਿੰਨੇ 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 ਕੁ ਦੇ ਹੋਣੇ ਆ ਲਾਏ, ਕਿੰਨੇ ਕੁ ਦੇ ਲਵਾਇਆ ਤੁਸੀਂ ਨੇ?
ਇਹ ਲਾਏ ਤੇ ਟਾਇਰ ਬਈ 1.25 ਤੋਂ 1.5 ਲੱਖ ਰੁਪਏ ਦੇ ਲੱਗਦੇ ਨੇ ਜੀ, ਆਪਾਂ ਨਵੇਂ ਲਵਾਉਣ ਜਾਈਏ।
ਅੱਛਾ, ਓਕੇ।
ਇਹ ਜੈਨ ਵਾਲਿਆਂ ਤੋਂ ਬਰਨਾਲੇ ਤੋਂ ਲਾਏ ਤੇ ਇਹ ਲੱਗੇ ਹੋਏ ਨੇ ਟਾਇਰ ਜੀ। ਟਾਇਰ ਪਏ ਨੇ 80 85 ਪੈਸੇ ਚਾਰੇ ਜੀ।
ਅੱਛਾ। ਜੈਨ ਵਾਲੇ ਤਾਂ ਫਿਰ ਮਸ਼ਹੂਰ ਨੇ।
ਲਾਏ ਵੀ ਨਵੇਂ ਨੇ। ਹਾਂ ਜੀ ਹਾਂ, ਪਲਾਟੀ ਦੇ ਅਲਾਏ ਲੱਗੇ ਹੋਏ ਨੇ ਓਰੀਜਨਲ ਜੀ। ਬਿੱਲ ਬੁੱਲ ਹੈਗਾ ਆਪਣੇ ਲਵੇ, ਸਾਰੇ ਪਏ ਨੇ ਜੀ।
ਅੱਛਾ, ਬਿੱਲ ਵੀ ਤੁਹਾਡੇ ਲਵੇ ਹੈਗਾ?
ਹਾਂ ਜੀ ਹਾਂ, ਪਏ ਨੇ ਜੀ। ਐਂਪ ਬੂਫਰ ਲੱਗਿਆ ਹੋਇਆ ਜੀ ਗੱਡੀ 'ਚ, ਇਹ ਆਪਾਂ ਨਾਲ ਹੀ ਦੇਣਾ ਗੱਡੀ ਦਾ।
ਚੈੱਕ ਕਰਵਾ। ਠੀਕ ਹੈ, ਕੈਪਟਨ ਸੀਟਾਂ ਦੇ ਵਿੱਚ ਹੈ।
ਆ ਵਿਚਾਲੇ ਗੱਦੀ ਬਣਵਾ ਕੇ ਲਾਈ ਹੋਈ ਹੈ ਜੀ ਆਪਣੀ।
ਅੱਛਾ, ਆਹ ਗੱਦੀ ਬਣਵਾ ਕੇ ਲਵਾਈ ਹੋਈ ਹੈ।
ਇਹ ਹਾਂ, ਇਹ ਹੁੰਦੀ ਨਹੀਂ ਵੈਸੇ, ਆਉਂਦੀ ਨਹੀਂ ਹੈਗੀ। ਇਹ ਚੱਕੀ ਵੀ ਜਾਂਦੀ ਹੈ, ਇਹਦੇ ਨਾਲ ਇੱਕ ਬੰਦਾ ਚਾਹੇ ਕੋਈ ਜਵਾਕ ਬੱਚਾ ਬੈਠ ਸਕਦਾ ਇੱਥੇ।
ਅੱਛਾ, ਜੇ ਹਾਂ ਵੱਧ ਜੇ ਤਾਂ ਉਹ ਬੈਠ ਵੀ ਸਕਦਾ ਹਨਾ।
ਹਾਂਜੀ ਹਾਂ, ਹਾਂਜੀ
ਮਿੱਤਰੋ, ਕੀ ਹਾਲ ਚਾਲ ਨੇ? ਅੱਜ ਨਾ ਤੁਹਾਡੇ ਵਾਸਤੇ ਗੱਡੀ ਲੈ ਕੇ ਆਇਆ S11 ਸਕਾਰਪੀਓ ਗੱਡੀ, ਕਿਉਂਕਿ ਅੱਜ ਕੱਲ ਇਹ ਗੱਡੀ ਬੜੀ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਹਰੇਕ ਦੇ ਦਿਲ ਦੇ ਵਿੱਚ ਚਾਹਨਾ ਵੀ ਹੁੰਦੀ ਹੈ ਵੀ ਬਾਈ ਸਾਡੇ ਘਰੇ ਹੋਵੇ ਸਕਾਰਪੀਓ ਗੱਡੀ, ਹਨਾ। ਖਾਸ ਕਰਕੇ ਜਿਹੜੀ ਬਾਈ ਉੱਚੇ ਮਾਡਲ ਦੀ ਗੱਡੀ ਹੈ ਨਾ S11, ਇਹਦੀ ਲੁੱਕ ਬੜੀ ਘੈਂਟ ਆ ਗੱਡੀ ਦੀ।
ਹਾਂ ਜੀ ਹਾਂ।
ਬੇਸ਼ੱਕ ਸਕਾਰਪੀਓ N ਵੀ ਆ ਗਈ, ਪਰ ਜਿਹੜੇ ਸੱਜਣਾ ਨੇ ਇਹ ਗੱਡੀ ਲੈਣੀ ਆ ਬਈ, ਉਹਨਾਂ ਦੇ ਦਿਲ ਦੇ ਵਿੱਚ ਇਹਦੀ ਰੀਝ ਆ,
ਇਹ ਮਾਡਲ ਦੀ ਡਿਮਾਂਡ ਵੱਧ ਆ ਹੁਣ ਵਾਲੀ ਨਾਲੋਂ।
ਜ਼ਿਆਦਾ ਡਿਮਾਂਡ ਆ, ਹਨਾ।
ਹਾਂਜੀ ਹਾਂ, ਹੁਣ NR ਹੀ ਆ ਜਿਵੇਂ, ਉਹਦੇ ਨਾਲੋਂ ਇਹਦੀ ਡਿਮਾਂਡ ਵੱਧ ਆ ਬਾਈ।
ਹਾਂਜੀ, ਕਿਉਂਕਿ ਸਾਨੂੰ ਬਾਈ ਬਹੁਤ ਜ਼ਿਆਦਾ ਫੋਨ ਆਉਂਦੇ ਹੁੰਦੇ ਆ ਵੀ ਬਾਈ ਯਾਰ ਕੋਈ ਸਕਾਰਪੀਓ ਗੱਡੀ ਹੋਵੇ, ਘੈਂਟ ਕੰਡੀਸ਼ਨ ਦੀ ਹੋਵੇ, ਓਰੀਜਨਲ ਹੋਵੇ।
ਹਾਂਜੀ ਹਾਂ ਜੀ ਹਾਂ, ਹਾਂ ਜੀ ਹਾਂ,
ਮੈਂ ਕਿਹਾ ਵੀ ਅੱਜ ਸਾਰੀਆਂ ਡਿਮਾਂਡਾਂ ਹੀ ਸੱਜਣਾ ਦੀਆਂ ਪੂਰੀਆਂ ਕਰ ਦਈਏ ਸਾਰੀ।
ਠੀਕ ਹੈ।
ਬਾਈ ਪਹਿਲਾਂ ਤਾਂ ਮੈਨੂੰ ਦੱਸਿਓ, ਸਾਰੀ ਓਰੀਜਨਲ ਹੀ ਆ?
ਸਾਰੀ ਉਰਿਜਨਲ ਆ ਵੀਰੇ, ਬੰਪਰ ਟੂ ਬੰਪਰ ਆ, ਚਾਹੇ ਬੰਦਾ ਏਜੰਸੀ 'ਚ ਚੈੱਕ ਕਰਾ ਕੇ ਆ ਜੇ।
ਅੱਛਾ।
ਪੱਕੇ ਨੰਬਰ ਦੀ ਆ। PB 44 ਆਪਣੇ ਸੁਨਾਮ ਸ਼ਹਿਰ ਦਾ ਨੰਬਰ ਆ ਜੀ।
ਠੀਕ ਹੈ। ਧਰਮੇ ਦੇਖ, ਬੰਪਰ ਟੂ ਬੰਪਰ ਗੱਡੀ ਓਰੀਜਨਲ ਹੈ, ਜਾਨੀ ਕਿ ਇੱਥੋਂ ਲੈ ਕੇ ਫਸਟ ਬੰਪਰ ਤੋਂ ਲੈ ਕੇ ਪਿਛਲੇ ਬੰਪਰ ਤੱਕ ਨਾ।
ਸਾਰੀ ਉਰਿਜਨਲ ਆ, ਕਿਤੇ ਕੋਈ ਮੰਨ ਲਓ ਕਲਮ ਦੁਬਾਰਾ ਨਹੀਂ ਲੱਗੀ ਹੋਈ ਗੱਡੀ ਦੇ ਕਿਤੇ ਵੀ।
ਅੱਛਾ,
ਆਹ ਥੋੜੀ ਜੀ ਹੈਗੀ ਆ, ਜ਼ਰੂਰ ਆਪਾਂ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ।
ਹਾਂਜੀ।
ਆਹ ਬੰਪਰ ਨਾਲ ਦਾ, ਮੰਨ ਲਓ ਕੱਲੀ ਕਲਮ ਲਵਾਈ ਆ, ਪੇਂਟ ਨਹੀਂ ਕਰਾਇਆ ਬੰਦੇ ਨੇ।
ਅੱਛਾ, ਉਹ ਵੀ ਚਲੋ ਇਹ ਕਾਰਨਰ ਕਈ ਵਾਰ ਨਾ ਲੱਗ ਜਾਂਦੇ ਆ, ਹਨਾ।
ਹਾਂਜੀ ਹਾਂ, ਨਾਲ ਲੱਗ ਜਾਂਦਾ।
ਸੱਜਣੋ, ਇੱਥੋਂ ਲੈ ਕੇ ਉੱਥੇ ਤੱਕ ਗੱਡੀ ਹੈਗੀ ਸਾਰੀ ਓਰੀਜਨਲ।
ਹਾਂਜੀ ਹਾਂਜੀ।
ਬਈ ਨੰਬਰ ਮੈਨੂੰ ਇਹ ਦੱਸੀ ਦਾ, PB 44 ਇਹ ਕਿੱਥੋਂ ਦਾ ਨੰਬਰ ਹੈ?
ਇਹ ਸੁਨਾਮ ਦਾ ਨੰਬਰ ਆ ਜੀ ਆਪਣੇ।
ਅੱਛਾ, ਆਪਣੇ ਸੁਨਾਮ ਦਾ ਨੰਬਰ ਹੈ।
ਹਾਂ ਜੀ ਹਾਂ, 4 ਕਿਲੋਮੀਟਰ ਪੈਂਦਾ ਜੀ ਆਪਾਂ ਨੂੰ।
ਓਕੇ।
ਹਾਂਜੀ, ਸ਼ੀਸ਼ੇ ਨਾਲ ਦੇ ਨੇ ਗੱਡੀ ਦੇ ਸਾਰੇ, ਇਕੱਲਾ ਫਰੰਟ ਸ਼ੀਸ਼ਾ ਚੇਂਜ ਆ ਗੱਡੀ ਦਾ ਜੀ।
ਅੱਛਾ, ਮਤਲਬ ਕੱਲਾ ਫਰੰਟ ਨੂੰ ਛੱਡ ਕੇ।
ਹਾਂ ਜੀ ਹਾਂ, ਉਹ ਵੀ ਕੋਈ ਰੋੜੀ ਰੂੜੀ ਵੱਜਦੀ ਆ ਮੰਨ ਲਓ ਵੱਡੇ ਵਹੀਕਲ ਤੋਂ, ਕੋਈ ਟਰੱਕ ਟਰੁੱਕ ਤੋਂ ਪਿੱਛੇ, ਹਾਂ ਕੋਈ ਬੱਟਾ ਰੋੜੀ, ਹਾਂ ਜੀ ਹਾਂ ਹਾਂ, ਉਹ ਤਾਂ ਚੇਂਜ ਹੋਇਆ ਹੋਇਆ।
ਹਾਂ, ਟਰੱਕ ਦੇ ਗੁੱਡੀਆਂ ਮੋਟੀਆਂ ਹੁੰਦੀਆਂ ਨੇ, ਰੋੜੀ ਚੜ ਜਾਂਦੀ ਆ, ਤਾਂ ਚੇਂਜ ਕਰਾਇਆ ਹੋਇਆ।
ਹਾਂ, ਬੋਨਟ, ਮੂਹਰਲੇ ਫੈਂਡਰ, ਬੰਪਰ, ਇਹ ਸਾਰੀ ਗੱਡੀ ਸੀਲਡ ਆ ਜੀ ਨਾਲੇ।
ਅੱਛਾ,
ਸਾਰੀ ਉਰਿਜਨਲ ਆ, ਬੰਪਰ ਟੂ ਬੰਪਰ।
ਓਕੇ।
ਹਾਂ ਜੀ।
ਦੇਖ ਧਰਮਿਆ, ਬਾਈ ਕਹਿੰਦਾ ਕੱਲੇ ਇਹ ਸੀਸੇ ਨੂੰ ਛੱਡ ਕੇ ਨਾ ਬਾਕੀ ਸਾਰੇ ਸੀਸੇ ਵੀ ਗੱਡੀ ਦੇ ਨਾਲ ਦੇ ਨੇ। ਤੇ ਅਲਾਏ ਦਿਖਾ ਦੇ ਬਈ। ਬਈ ਆ ਕਿੰਨੇ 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 ਕੁ ਦੇ ਹੋਣੇ ਆ ਅਲਾਏ, ਕਿੰਨੇ ਕੁ ਦੇ ਲਵਾਇਆ ਤੁਸੀਂ ਨੇ?
ਲਾਏ ਵੀ ਨਵੇਂ ਨੇ ਜੀ। ਇਹ ਲਾਏ ਤੇ ਟਾਇਰ ਬਈ 1.25 ਤੋਂ 1.5 ਲੱਖ ਰੁਪਏ ਦੇ ਲੱਗਦੇ ਨੇ ਜੀ, ਆਪਾਂ ਨਵੇਂ ਲਵਾਉਣ ਜਾਈਏ।
ਅੱਛਾ, ਓਕੇ।
ਇਹ ਜੈਨ ਵਾਲਿਆਂ ਤੋਂ ਬਰਨਾਲੇ ਤੋਂ ਲਾਏ ਤੇ ਇਹ ਲੱਗੇ ਹੋਏ ਨੇ ਟਾਇਰ ਜੀ। ਟਾਇਰ ਪਏ ਨੇ 80 85 ਪੈਸੇ ਚਾਰੇ ਜੀ।
ਅੱਛਾ।
ਲਾਏ ਵੀ ਨਵੇਂ ਨੇ।
ਜੈਨ ਵਾਲੇ ਤਾਂ ਫਿਰ ਮਸ਼ਹੂਰ ਨੇ।
ਹਾਂ ਜੀ ਹਾਂ, ਪਲਾਟੀ ਦੇ ਅਲਾਏ ਲੱਗੇ ਹੋਏ ਨੇ ਉਰਿਜਨਲ ਜੀ। ਬਿੱਲ ਬੁੱਲ ਹੈਗਾ ਆਪਣੇ ਲਵੇ, ਸਾਰੇ ਪਏ ਨੇ ਜੀ।
ਅੱਛਾ, ਬਿੱਲ ਵੀ ਤੁਹਾਡੇ ਲਵੇ ਹੈਗਾ?
ਹਾਂ ਜੀ ਹਾਂ, ਪਏ ਨੇ ਜੀ।
ਪਲਾਟੀ ਦੇ ਅਲਾਏ ਲੱਗੇ ਹੋਏ ਨੇ,
ਤੇ 20 ਇੰਚੀ ਲਾਏ ਨੇ ਜੀ ਇਹ।
20 ਇੰਚੀ ਨੇ।
ਹਾਂ ਜੀ ਹਾਂ।
ਓਕੇ। ਧਰਮੇ ਦੇਖ, ਟਾਇਰਾਂ ਦੀ ਕੰਡੀਸ਼ਨ ਵੀ ਘੈਂਟ ਆ ਯਾਰ ਟਾਇਰਾਂ ਦੀ। ਪਹਿਲਾਂ ਆਪਾਂ ਨਾ ਪਿੱਛੋਂ ਦਿਖਾ ਦਈਏ ਗੱਡੀ, ਹਨਾ। ਆਹ ਲੁੱਕ ਦਿਖਾ।
ਇੱਥੋਂ ਦੇਖ ਕਿੰਨੀ ਸੋਹਣੀ ਲੱਗਦੀ ਹੁੰਦੀ ਹੈ ਯਾਰ, ਜਦੋਂ ਬਈ ਕਿਸੇ ਦੇ ਨਾ ਐ ਕਿਸੇ ਨੂੰ ਪਾਸ ਕਰਦੀ ਆ, ਆਪਾਂ ਓਵਰਟੇਕ ਕਰਦੇ ਆ, ਅਗਲਾ ਕਹਿੰਦਾ ਯਾਰ ਆ ਜਾਂਦੀ ਹੈ।
ਹਾਂ ਜੀ ਹਾਂ, S11 ਦੀ ਇਹੀ ਨਿਸ਼ਾਨੀ ਹੈ ਜੀ।
ਹਾਂ,
ਜਿਹੜੀ S10 ਆ ਰਹੀ ਆ, ਉਹਦੇ ਵਿੱਚ ਇੱਥੋਂ ਬਲੈਕ ਆ ਗਈ ਡਿੱਗੀ ਦੇ ਵਿੱਚ, ਬਲੈਕ ਆ ਗਈ ਉਹਦੀ ਡਿੱਗੀ ਜੀ।
ਇਹ ਆ ਡਿੱਗੀ ਆ ਗਈ ਬਲੈਕ ਉਹਦੀ। ਹਾਂ,
ਇਹ ਆ ਗਈ S11 ਜੀ।
ਠੀਕ ਹੈ ਜੀ,
ਇਹਦੇ ਕਰਕੇ ਇਹਦੀ ਲੁੱਕ ਥੋੜਾ ਜਿਹਾ S10 ਨਾਲੋਂ ਜ਼ਿਆਦਾ ਵਧੀਆ, ਹਾਂ ਜੀ, ਸੋਹਣੀ ਲੱਗਦੀ ਹੈ ਜੀ।
ਜ਼ਿਆਦਾ ਸੋਹਣੀ ਲੱਗਦੀ ਹੈ। ਧਰਮ ਵਿੱਚੋਂ ਵੀ ਚੈੱਕ ਕਰਵਾ।
ਐਂਪ ਬੂਫਰ ਲੱਗਿਆ ਹੋਇਆ ਜੀ ਗੱਡੀ 'ਚ, ਇਹ ਆਪਾਂ ਨਾਲ ਹੀ ਦੇਣਾ ਗੱਡੀ ਦਾ।
ਠੀਕ ਹੈ, ਹਾਂ ਹਾਂ, ਓਕੇ।
ਤੇ ਪਾਇਨੀਅਰ ਦਾ ਲੱਗਿਆ ਹੋਇਆ ਜੀ, ਸਾਰਾ ਵਧੀਆ ਕੰਪਨੀ ਦਾ।
ਸਫਾਈ ਦਿਖਾ ਦੇ ਗੱਡੀ ਦੀ, ਕਿੰਨੀ ਸੋਹਣੀ ਯਾਰ ਗੱਡੀ।
ਓਰੀਜਨਲ ਕੈਪਟਨ ਸੀਟ ਵਾਲੀ ਹੈ ਜੀ।
ਓਕੇ, ਓਰੀਜਨਲ ਕੈਪਟਨ ਸੀਟਾਂ 'ਚ ਹੈ।
ਹਾਂ ਜੀ ਹਾਂ।
ਠੀਕ ਹੈ। ਤੇ ਲੈ ਵੀ ਧਰਮਿਆ ਬਾਈ, ਸੌਂਕੀ ਬਹੁਤ ਆ ਯਾਰ, ਰੇਤੇ ਦੀ ਚੁੰਡੀ ਵੀ ਨਹੀਂ ਗੱਡੀ ਤੇ ਕਿਤੇ ਹੈ।
ਬਸ ਬਈ ਗੱਡੀ ਸਾਫ਼ ਆਈ
ਇਹ ਤਾਂ ਗੱਲ ਹੈ, ਗੱਡੀ ਮਿੱਤਰੋ ਪੂਰੀ ਘੈਂਟ ਹੈ। ਤੇ ਹੋਰ ਵੀ ਗੱਲ ਹੈ, ਇਧਰੋਂ ਧਰਮੇ ਵਿੱਚੋਂ ਵੀ ਦਿਖਾ ਦੇ ਕਰਾਂ, ਸਾਰੀਆਂ ਸੀਟਾਂ ਦਿਖਾ ਦੇ, ਕੈਪਟਨ ਸੀਟਾਂ ਦੇ ਵਿੱਚ ਹੈ।
ਆ। ਵਿਚਾਲੇ ਗੱਦੀ ਬਣਵਾ ਕੇ ਲਾਈ ਹੋਈ ਹੈ ਜੀ ਆਪਣੀ ਇਹ।
ਅੱਛਾ, ਆਹ ਗੱਦੀ ਬਣਵਾ ਕੇ ਲਵਾਈ ਹੋਈ ਹੈ।
ਹਾਂ, ਇਹ ਹੁੰਦੀ ਨਹੀਂ ਵੈਸੇ, ਆਉਂਦੀ ਨਹੀਂ ਹੈਗੀ। ਇਹ ਚੱਕੀ ਵੀ ਜਾਂਦੀ ਹੈ, ਇਹਦੇ ਨਾਲ ਇੱਕ ਬੰਦਾ ਚਾਹੇ ਕੋਈ ਜਵਾਕ ਬੱਚਾ ਬੈਠ ਸਕਦਾ ਇੱਥੇ।
ਅੱਛਾ, ਜੇ ਹਾਂ ਵੱਧ ਜੇ ਤਾਂ ਉਹ ਬੈਠ ਵੀ ਸਕਦਾ ਹਨਾ, ਇਹ ਵੀ ਗੱਲ ਠੀਕ ਹੈ।
ਹਾਂਜੀ ਹਾਂ, ਹਾਂਜੀ।
ਤੇ ਹੋਰ ਵੀ ਆ, ਇਹ ਆਪਣੇ ਪਿੱਛੇ ਪਹਿਲਾਂ ਸਾਰੀ ਦਿਖਾ ਦੇ ਹਨਾ, ਡੈਸ਼ਬੋਰਡ ਦੀ ਸਾਰੀ।
ਤੇ ਇੰਟੀਰੀਅਰ ਦੀ ਪੂਰੀ ਸਾਫ਼ ਆ ਜੀ, ਸੋਹਣੀ ਆ ਗੱਡੀ। 72,000 ਚੱਲੀ ਹੋਈ ਆ ਜੀ, 72,500।
ਸਿਰਫ ਕਰਿਓ ਉਹਦਾ ਮੀਟਰ ਔਨ ਕਰਿਓ ਬਈ।
ਹਾਂ ਜੀ ਹਾਂ, ਏਜੰਸੀ ਰਿਕਾਰਡ ਨਾਲ ਚੱਲੀ ਹੋਈ ਆ। ਦੋਏ ਚਾਬੀਆਂ ਨੇ ਜੀ ਗੱਡੀ ਦੀਆਂ।
ਅੱਛਾ, ਦੋਨੋਂ ਚਾਬੀਆਂ ਨੇ।
ਹਾਂ ਜੀ ਹਾਂ,
ਓਕੇ, 72,000 ਕਿਲੋਮੀਟਰ ਚੱਲੀ ਆ ਬਈ ਹੈ।
ਹਾਂ ਜੀ ਹਾਂ, 72,599 ਚੱਲ ਗਈ ਜੀ।
ਓਕੇ, 72,500 ਕਰ ਦਿਓ ਬੰਦ ਜੀ ਕਰਾਂ।
ਹਾਂ ਜੀ ਹਾਂ ਜੀ ਹਾਂ। ਤੇ ਇੰਸ਼ੋਰੈਂਸ ਇਹਦਾ ਐਕਸਪਾਇਰ ਹੋ ਗਿਆ ਜੀ, 15 ਜਨਵਰੀ ਨੂੰ ਹੋਇਆ।
ਤੇ
ਆਪਾਂ ਸੇਲ ਕਰਨ ਵਾਸਤੇ ਵੀ ਕਰਵਾਇਆ ਨਹੀਂ ਹੈਗਾ ਅੱਗੇ।
ਹਾਂ, ਅੱਛਾ,
ਹੁਣ ਜਿਹੜਾ ਬੰਦਾ ਖਰੀਦੂਗਾ, ਉਹ ਆਪੀ ਉਹਨੂੰ ਅੱਗੇ ਰੀਨਿਊ ਕਰਵਾ ਲੂਗਾ।
ਉਹ ਅਪ ਕਰਵਾਊਗਾ।
ਹਾਂਜੀ ਹਾਂ।
ਤੇ ਬਈ ਇਹਦਾ ਖੋਲਿਓ ਬੋਰਨਟ ਚੱਕੇ ਗੱਡੀ ਦਾ, ਆਪਾਂ ਇੰਜਨ ਵੀ ਦੇਖ ਹੀ ਲਈਏ ਵੀ ਕੀ ਗੱਲਬਾਤ ਹੈ ਨਾ। ਦਿਖਾਓ ਧਰਮਿਆ।
ਸਾਰੀ ਗੱਡੀ ਸੀਲਡ ਆ ਜੀ, ਮੂਹਰੋਂ ਫੱਟੀ ਫੁੱਟੀ ਕੋਈ ਖੁੱਲੀ ਨਹੀਂ ਹੋਈ। ਦਿਖਾ ਦਿਓ, ਚੈੱਕ ਕਰਾ ਦਿਓ।
ਓਕੇ,
ਦੋਏ ਫੈਂਡਰ ਆ, ਕੋਈ ਲੀਕੇਜ ਨਹੀਂ ਹੈਗੀ ਗੱਡੀ ਦੀ ਕਿਤੋਂ ਵੀ ਜੀ। ਕੋਈ ਇੰਜਨ ਦੀ ਆਵਾਜ਼ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ ਜੀ। ਇਹਨੂੰ ਸਟਾਰਟ ਵੀ ਕਰ ਦਈਏ ਬਈ ਆਪਾਂ ਫਿਰ।
ਹਾਂ ਜੀ, ਕਰ ਦਿੰਦੇ ਆ ਜੀ,
ਲੈ ਮਿੱਤਰੋ, ਆਪਾਂ ਸਟਾਰਟਿੰਗ ਵੀ ਦੇਖ ਹੀ ਲਈਏ। ਇਹਦਾ ਸਿਸਟਮ ਬੰਦ ਕਰ ਲਿਓ ਵੀ ਕਈ ਵਾਰ ਨਾ ਔਨ ਹੁੰਦਾ। ਹਾਂ,
ਕੋਈ ਨਹੀਂ,
ਓਕੇ, ਸਹੀ ਹੈ ਧਰਮ ਹਨਾ, ਆਵਾਜ਼ ਬੂਝ ਸਾਰੀ ਗੱਡੀ ਦੀ ਸੈੱਟ ਹੈ ਹਨਾ।
ਕੋਈ ਆਵਾਜ਼ ਨਹੀਂ ਹੈਗੀ ਵੀਰੇ ਕਿਸੇ ਤਰ੍ਹਾਂ ਦੀ।
ਹਾਂ, ਓਕੇ। ਤੇ ਲੈ ਵੀਰੇ ਕਰਿਓ ਬੰਦ ਇਹਨੂੰ। ਮਾਡਲ ਦੱਸਿਆ ਤੀ ਬਾਈ ਨੇ, ਕਿੰਨਾ ਮਾਡਲ ਕਿੰਨਾ ਸੀ ਇਹ?
ਮਾਡਲ 2019 ਹੈ ਜੀ, 19 ਦੀ ਮਾਰਕੇ ਨੇ, 19 ਦੀ ਇਹ ਕਾਪੀ ਆ, ਪੱਕੇ ਨੰਬਰ ਦੀ ਗੱਡੀ ਹੈ ਜੀ।
2019 ਦਾ ਮਾਡਲ ਹੈ, ਪੱਕੇ ਨੰਬਰ ਦੀ ਗੱਡੀ ਹੈ।
ਹਾਂ ਜੀ, ਨਗਦ ਕੈਸ਼ ਆ, ਕੋਈ ਲੋਨ ਨਹੀਂ ਹੈਗਾ ਗੱਡੀ ਤੇ।
ਓਕੇ, ਉੱਦਾਂ ਇਹ ਆਪਣੀ ਠੀਕ ਹੈ ਜੀ।
ਹਾਂ ਜੀ।
ਤੇ ਇਹਦੀ ਉਹ ਕੀ ਆ ਬਈ, ਡਿਮਾਂਡ ਕੀ ਹੈ ਗੱਡੀ ਦੀ ਤੁਹਾਡੀ?
ਡਿਮਾਂਡ ਤਾਂ ਜੀ ਇਹਦੀ 14,40,000 ਰੁਪਏ ਜੀ, 40,000 ਰੁਪਏ ਜੀ।
14 ਲੱਖ ਤੇ 40 ਹਜ਼ਾਰ। ਮਤਲਬ ਕਿੰਨੇ ਦੀ ਛੱਡੋਗੇ ਗੱਡੀ ਇਹ?
ਇਹ 14,15,000 ਦੀ ਦੇ ਦਾਂਗੇ ਜੀ ਆਪਾਂ।
ਪੂਰੇ 14 ਦੀ ਹੋ ਜੂ
ਬਸ ਜੇ ਤੁਸੀਂ ਕਹਿੰਦੇ ਹੋ ਜੂਗੀ ਜੀ, ਕੋਈ ਗੱਲ ਨਹੀਂ, ਮਾੜਾ ਮੋਟਾ ਹੋ ਜੂ, 10,000 ਕਰ ਦਾਂਗੇ।
ਹੈ? ਲੈ ਮਿੱਤਰੋ,
ਚਲੋ 14 ਨਹੀਂ, 14,05,000 ਦੀ ਦੇ ਦਾਂਗੇ ਜੀ ਆਪਾਂ।
14 5 ਦੀ, ਚਲੋ 5 ਆਪਾਂ ਮਾਨਤਾਨ ਕਰ ਦਾਂਗੇ, ਦੇ ਪੂਰੇ 14 ਦੀ ਦਿਓ ਹਨਾ।
ਹਾਂ ਜੀ ਹਾਂ,
ਤੇ ਲਓ ਮਿੱਤਰੋ, ਜੇ ਕਿਸੇ ਸੱਜਣ ਨੇ ਗੱਡੀ ਖਰੀਦਣੀ ਆ, ਦੁਬਾਰਾ ਦੱਸ ਦਿੰਦੇ ਆ, 19 ਮਾਡਲ ਹੈ, ਤੇ ਕਿੰਨੇ ਓਨਰ ਆ ਬਾਈ ਗੱਡੀ ਇਹ?
ਇਹ ਓਨਰ ਥਰਡ ਚੜ ਗਈ ਜੀ।
ਓਕੇ।
ਫਸਟ ਓਨਰ ਜਿਹੜੇ ਬੰਦੇ ਨੇ ਕਢਾਈ ਤੀ, ਉਹਨਾਂ ਘਰੇ ਦੋ ਥਾਵੇਂ ਨਾਂ ਹੋਈ ਹੋਈ ਆ।
ਉਹਨਾਂ ਦੇ ਘਰੇ ਦੋ ਥਾਵੇਂ ਨਾਮ ਹੈ।
ਹਾਂ ਜੀ ਹਾਂ।
ਅਗਲੀ ਵਾਰੀ ਤੁਹਾਡੇ ਘਰੇ ਨਾਮ ਹੋ ਗਈ।
ਹਾਂਜੀ ਹਾਂ, ਉਦੋਂ ਬਾਅਦ ਆਪਣੇ ਕੋਲੇ ਹੋਊਗੀ।
ਠੀਕ ਹੈ। ਤੇ ਲੈ ਮਿੱਤਰੋ, ਟਾਇਰਾਂ ਦੀ ਕੰਡੀਸ਼ਨ ਵੀ ਜਿਵੇਂ ਕਹਿੰਦੀ 80 ਤੋਂ 85 ਪੈਸੇ ਪਏ ਆ, 20 ਇੰਚੀ ਅਲਾਏ ਲੱਗੇ ਹੋਏ ਆ।
ਕੋਈ ਟਾਇਰਾਂ ਦੀ ਗੁੱਡੀ ਨਹੀਂ ਵੱਧ ਘੱਟ ਘਸੀ ਹੋਈ, ਚਾਰੇ ਟਾਇਰਾਂ ਦੀ ਗੁੱਡੀ ਬਰਾਬਰ ਘਸੀ ਹੋਈ ਆ, ਅਲਾਈਨਮੈਂਟ ਹੋਈ ਹੋਈ ਆ ਗੱਡੀ ਦੀ, ਕੋਈ ਅਲਾਈਨਮੈਂਟ ਦੀ ਨਹੀਂ ਲੋਡ ਕਰਾਉਣ ਦੀ।
ਹਾਂ, ਓਕੇ ਓਕੇ ਓਕੇ, ਠੀਕ ਹੈ ਜੀ। ਅਲਾਈ ਟਾਇਰ ਜਮਾ ਨਵਿਆਂ ਵਰਗੇ ਨੇ, ਪੰਜਾਬ ਨੰਬਰ ਦੀ ਗੱਡੀ ਆ, ਕਰੋ ਸੰਪਰਕ।
ਹਾਂ ਜੀ ਹਾਂ।
ਬਾਈ ਤੁਹਾਡਾ ਮੋਬਾਈਲ ਨੰਬਰ ਦੱਸਿਓ।
ਮੇਰਾ ਮੋਬਾਈਲ ਨੰਬਰ ਹੈਗਾ ਜੀ 99149 66153 ਜੀ।
ਇਹ ਪਿੰਡ ਕਿਹੜਾ ਜਿੱਥੇ ਆਪਾਂ ਖੜੇ ਆ?
ਇਹ ਪਿੰਡ ਕਲਾਰ ਖੁਰਦ ਜੀ, ਜ਼ਿਲ੍ਹਾ ਸੰਗਰੂਰ ਜੀ।
ਕਲਾਰ ਖੁਰਦ, ਜ਼ਿਲ੍ਹਾ ਸੰਗਰੂਰ ਹੈ।
ਹਾਂ ਜੀ।
ਲੈ ਮਿੱਤਰੋ, ਕਰੋ ਸੰਪਰਕ, ਗੱਡੀ ਬੜੀ ਘੈਂਟ ਆ, ਜੇ ਕਿਸੇ ਸੱਜਣ ਨੇ ਰੱਖਣ ਵਾਸਤੇ ਲੈਣੀ ਹੈ ਨਾ, S11 ਬਾਈ ਹਨਾ, ਪੂਰੀ ਫੁੱਲ।
ਹਾਂ ਜੀ, S11 ਰੀਜਨਲ ਆ ਜੀ, ਕੈਪਟਨ ਸੀਟ ਵਾਲੀ ਰੀਜਨਲ ਆ, ਕੋਈ ਇਹ ਨਹੀਂ ਹੈਗਾ ਵੀ ਸੀਟਾਂ ਚੇਂਜ ਕਰਾਈਆਂ ਹੋਈਆਂ ਨੇ, ਰੀਜਨਲ ਕੈਪਟਨ ਸੀਟਾਂ 'ਚ ਹੀ ਹੈ ਜੀ।
ਹਾਂ ਹਾਂ ਹਾਂ, ਠੀਕ ਹੈ ਜੀ, ਕਰੋ ਸੰਪਰਕ ਮਿੱਤਰੋ।